ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਆਪਣੇ ਸਾਰਿਆਂ ਦੇ channel YouTube Gurpreet family vlog ਤੇ ਸਵਾਗਤ ਆ। ਤੇ ਤੁਸੀਂ ਸਾਰੇ ਕਿਵੇਂ ਹੋ? ਤੇ ਉਮੀਦ ਕਰਦੇ ਆ ਸਾਰੇ ਠੀਕ ਹੋਵੋਗੇ। ਤੇ ਅੱਜ ਗੁਰਪੁਰਬ ਸੀਗਾ, ਅਸੀਂ ਹੁਣ ਸ਼ਾਮ ਦਾ ਟਾਈਮ ਆ ਤੇ ਗੁਰਦੁਆਰੇ ਜਾ ਰਹੇ ਆ। ਸਵੇਰੇ ਵੀ ਗਏ ਸੀ ਵੈਸੇ, ਤੇ ਅਸੀਂ ਹੁਣ ਸ਼ਾਮ ਨੂੰ ਵੀ ਦੀਵੇ ਲਾ ਕੇ ਆਉਣੇ ਆ, ਨਾਲੇ ਪ੍ਰਸ਼ਾਦ ਬਣਾਇਆ, ਦੇਗ ਬਣਾਈ ਜਾਂਦੀ ਹੈ ਮੰਮੀ, ਉਹ ਚੜਾ ਕੇ ਆਉਣੀ ਆ ਗੁਰੂ ਘਰ। ਮੰਮੀ ਲੱਗੀ ਹੈਗੀ ਦੇਗ ਬਣਾਉਣ, ਸੁੱਖੀ ਸੀਗੀ ਗੁਰੂ ਘਰ, ਮੰਮੀ ਬਣਾਉਣ ਲੱਗ ਗਈ। ਇੱਧਰ ਮੈਂ ਸਬਜ਼ੀ ਵੀ ਬਣਾਤੀ ਸੀ ਤੇ ਆਟਾ ਵੀ ਗੁੰਨ ਲਿਆ। ਰਸ਼ਮੀਨ ਵਰਗੇ ਬਾਹਰ ਖੜੇ ਆਗੇ। ਮੌਸਮ ਹੋ ਚੱਲਿਆ ਠੰਡਾ ਠੰਡਾ। ਰਸ਼ਮੀਨ ਕੀ ਮੰਗਾਇਆ? ਰਸ਼ਮੀਨ ਨੇ ਮੰਗਾਇਆ ਆਨਲਾਈਨ ਪੈਨ। ਰਸ਼ਮੀਨ ਦਿਖਾਈ।
ਹੂੰ ਸਪਿਨਿੰਗ ਪੈਨ ਸੇਮ ਭਾਰ ਨਾਲ ਥੋੜਾ ਬਹੁਤ ਕਮਾਲ ਵੀ ਦੇਣਾ ਥੋੜਾ ਬਹੁਤ।
ਕਮਾਉਣ ਵਾਲਾ ਲੈ ਕੀ ਸ਼ੌਂਕ ਆ। ਕਿੰਨੇ? ਇੱਕ ਸੌ ਪਚਾਸੀ ਰੁਪਏ ਦਾ ਰਸ਼ਮੀਨ, ਇੰਨਾ ਮਹਿੰਗਾ ਪੈਨ।
ਦੋਨੇ ਸਾਈਡ ਤੋਂ ਲਿਖਦਾ।
ਬਲੈਕ ਕਲਰ ਦਾ ਹਨਾ।
ਹੂੰ, ਬਲੈਕ ਹੀ ਚੱਲਦਾ।
ਡੈਡੂ ਕਿੱਧਰ ਗਏ?
ਬਾਹਰ।
ਸਾਰਾ ਦਿਨ ਰਸ਼ਮੀਨ ਸ਼ਰਾਰਤਾਂ। ਹੁਣ ਜਾਈ ਗੁਰਦੁਆਰੇ ਬੇਟੇ, ਮੱਥਾ ਟੇਕ ਕੇ ਆਉਣਾ ਚੰਗਾ। ਸਵੇਰੇ ਤਾਂ ਨਹੀਂ ਗਿਆ ਰਸ਼ਮੀਨ ਨਾਲ, ਹੁਣ ਜਾਣਾਗਾ ਮੱਥਾ ਟੇਕਣ। ਇਹ ਵੀ ਆ ਗਏ। ਕਿੱਧਰੋਂ ਆਏ?
ਇੱਥੋਂ ਹੀ।
ਹੁਣ ਵੀ ਜਾਣਾ ਗੁਰਦੁਆਰੇ ਆਪਾਂ, ਠੀਕ ਹੈ?
ਚਲੋ।
ਮੈਂ ਤਾਂ ਦੇਗ ਚੜਾ ਕੇ ਆਉਣੀ ਆ।
ਚਲੋ ਹੁਣ ਇਹਨੂੰ ਲੈ ਕੇ ਚੱਲਾਂਗੇ।
ਹਾਂ, ਹੁਣ ਰਸ਼ਮੀਨ ਨੂੰ ਲੈ ਕੇ ਜਾਣਾ। ਅੱਜ ਇੱਥੇ ਆਪਣੇ ਨਾਲ ਰਾਤ ਨੂੰ ਵਿਆਹ ਹੈ, ਸਾਰੀ ਰਾਤ ਡੀਜੇ ਵੱਜਣੇ ਆ।
ਫਿਰ ਅੱਜ ਲਾਈਵ ਬੰਦ, ਚੱਲੋ।
ਹੂੰ ਲਾਈਵ ਦੇਖਦੇ ਆ। ਹੁਣ ਰਾਤ ਨੂੰ ਵਿਆਹ ਹੈਗਾ, ਜੇ ਤਾਂ ਚੱਲਿਆ ਫਿਰ ਤਾਂ ਹੁਣ।
ਆ ਪਟਾਕੇ ਇੱਥੇ ਕਾਹਤੋਂ ਰੱਖੀ ਬੈਠਾ ਰਸ਼ਮੀਨ ਇਹ?
ਰਸ਼ਮੀਨ ਆ ਮੈਂ ਲਿਆ ਕੇ ਦਿੱਤੇ ਆ ਤੈਨੂੰ, ਦੇਖੀ ਪਟਾਕੇ?
ਹੂੰ, ਮੇਰੇ ਕੋਲ ਸਕਾਈ ਸ਼ਾਟ ਵੀ ਪਏ ਆ, ਉਹ ਵੀ ਚਲਾਵਾਂਗੇ।
ਆਹਾ ਦੇਖਿਓ, ਪੰਜ ਰੁਪਏ ਦਾ ਇੱਕ ਪੈਕਟ ਤੇ ਮੈਂ ਇੱਕ ਹੀ ਲਿਆ। ਮੈਂ ਕਿਹਾ ਪਹਿਲਾਂ ਦਿਖਾਉਣੀ ਆ ਰਸ਼ਮੀਨ।
ਪੰਜ ਦਾ ਇੱਕ?
ਹੂੰ
ਇੰਨੇ ਨਾ ਆਹ ਦਸ ਦੇ ਮਿਲ ਜਾਂਦੇ ਆ।
ਅੱਛਾ, ਉਹਦੇ ਕੋਲੇ ਸੱਤ ਅੱਠ ਪੈਕਟ ਸੀ। ਪਹਿਲਾਂ ਮੈਂ ਸਾਰੇ ਹੀ ਲੈਂਦੀ ਸੀ, ਫਿਰ ਮੈਂ ਕਿਹਾ ਨੇੜੇ ਹੀ ਦੁਕਾਨ ਹੈ, ਰਸ਼ਮੀਨ ਆਪੇ ਲੈ ਜਾਊਗਾ ਆ ਕੇ। ਰਸ਼ਮੀਨ ਨੂੰ ਪਸੰਦ ਹੀ ਨਹੀਂ।
ਆ ਵਾਧੂ ਪਏ ਆ, ਉਹ ਚਲਾ ਦੂੰਗਾ।
ਵੱਡੇ ਵੱਡੇ ਰੱਖੀ ਬੈਠਾ ਹੈ ਹੱਥ, ਅੱਜ ਚਲਾਊਗਾ ਹੱਥ।
ਹਾਂ ਲੈ ਦੇਖੀਏ, ਮੰਮੀ ਨੇ ਬਣਾ ਲਈ ਦੇਗ। ਲਿਆਉਣੇ ਆ, ਲਿਆਉਣੇ। ਬਣ ਗਈ। ਕਾਹਦੇ ਚ ਪਾਵਾਂਗੇ ਮੰਮੀ? ਹੁਣ ਅਸੀਂ ਜਾਣਾ ਹੈ ਗੁਰੂ ਘਰ। ਤਿਆਰ ਹੋ ਗਏ ਸੀ, ਸਵੇਰ ਵਾਲੇ ਕੱਪੜੇ ਆ ਸੇਮ ਸੇਮ, ਮੇਰੇ ਨਾਲ ਦੀ ਮੈਚ ਕਰੀ ਸ਼ਰਟ, ਟੀ ਸ਼ਰਟ।
ਦੁਬਾਰਾ ਕਰ ਗੁਰਦੁਆਰੇ ਜਾਣਾ।
ਮੰਮਾ ਤਿੰਨੇ ਮੇਰਾ ਤੇ ਡੈਡੀ ਦਾ ਜਮੀ ਸੇਮ ਆ।
ਨਹੀਂ, ਮੇਰਾ ਸੇਮ ਆ, ਵੇਖੋ
ਹਾਂ, ਸੇਮ ਹੈ ਸੇਮ।
ਸਾਡਾ ਸੇਮ ਆ। ਕਮੈਂਟ ਕਰਕੇ ਦੱਸੋ ਕਿਹਦਾ ਸੇਮ ਆ।
ਮੇਰਾ। ਹਾਂ ਦੱਸ ਦੋ ਮੇਰਾ।
ਰਸ਼ਮੀਨ ਦਾ।
ਡੈਡੂ ਨਾਲ।
ਨਾ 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 ਨਾ, ਕਿਵੇਂ ਧੂੰਆਂ ਜਾ ਹੋਇਆ ਪਿਆ ਹਨਾ, ਬਾਲਾ ਧੂੰਆਂ ਜਾ ਹੋਇਆ ਪਿਆ। ਹੋਰ ਹੀ ਬਸ ਰਸ਼ਮੀਨ, ਤੂੰ ਤਾਂ ਹੁਣ ਹਾਈ ਲਈ ਫਿਰਨਾਗਾ। ਕੀ ਮੰਮੀ? ਡੋਲੂ ਚ ਪਾ ਲਓ। ਸ਼ੀਸ਼ਾ ਸਾਫ਼ ਕਰਨ ਵਾਲਾ ਹੋਇਆ ਪਿਆ। ਇੱਧਰ ਦਿਖਾਉਣੇ ਆ ਤੁਹਾਨੂੰ ਬਾਹਰ ਦਾ ਵਿਊ। ਆ ਵੇਖੋ, ਅਜਵਾਇਨ ਦਾ ਜਿਹੜਾ ਪੌਦਾ ਲਾਇਆ ਸੀ ਅਸੀਂ, ਕਿੰਨਾ ਵੱਡਾ ਹੋ ਗਿਆ। ਇੱਧਰ ਇੱਕ ਮੰਮੀ ਨੇ ਆ ਹੋਰ ਲਾਤਾ ਤੇ ਆਹ ਜਿਹੜਾ ਸ਼ਾਇਦ ਪੁਦੀਨਾ, ਇਹ ਚੱਲ ਪਿਆ, ਹੁਣ ਹਰਾ ਹੋ ਗਿਆ। ਪਹਿਲਾਂ ਤਾਂ ਸੁੱਕ ਗਿਆ ਸੀ ਸਾਰਾ, ਹੁਣ ਹਰਾ ਹੋ ਗਿਆ। ਇਹ ਵੀ ਚੱਲ ਗਿਆ, ਮਨੀ ਪਲਾਂਟ ਵੀ।
ਨਹੀਂ।
ਸ਼ਰਾਰਤਾਂ ਸ਼ਰਾ
ਆਏ
ਹੈ ਲਿਆਉਣਾ।
ਆਏ
ਇਹ ਐ ਐ ਐ।
ਬਚਾਓ ਮੈਨੂੰ ਕੋਈ ਆ ਕੇ।
ਕਿਹੜਾ ਕਿਹੜਾ ਤਕੜਾ, ਬਾਪ ਕੇ ਬੇਟਾ ਹੈ ਰਸ਼ਮੀਨ?
ਚੱਲ ਪਹਿਲਾਂ ਮੈਨੂੰ ਛੁਡਾਓ। ਓਏ।
ਤੁਸੀਂ ਫੇਰ ਸ਼ਰਾਰਤ ਸ਼ਰਾਰਤ ਕਰਨੀ ਆ ਫੇਰ। ਕਰ ਲਿਆ ਡੈਡੀ ਤਾਂ ਹੁਣ। ਲਓ ਜੀ, ਡੱਬੀ ਵੀ ਲੈ ਲਈ, ਚਾਰ ਬੱਤੀਆਂ ਤੇ ਚਾਰ ਦੀਵੇ, ਜਾਂ ਪੰਜ ਕਰ ਲੈਂਦੇ ਆ ਦੀਵੇ ਪੂਰੇ, ਪੰਜ ਬੱਤੀਆਂ ਗੁਰੂ ਘਰ ਵਾਸਤੇ। ਦੇਗ ਵੀ ਪਾਉਣੀ ਆ ਹਜੇ, ਜਿਹੜੀ ਬਣਾਈ ਸੀਗੀ ਉਹ ਅਸੀਂ ਪਾ ਰਹੇ ਹਾਂ ਡੋਲੂ 'ਚ। ਲਓ ਜੀ, ਹੁਣ ਅਸੀਂ ਆ ਗਏ ਸੀ ਗੁਰੂ ਘਰ ਮੱਥਾ ਟੇਕਣ ਤੇ ਰਸ਼ਮੀਨ ਵੀ ਆ ਗਿਆ ਸੀ ਤੇ ਇੱਧਰ ਸਾਊਂਡ ਚੱਲ ਰਿਹਾ ਸੀਗਾ, ਤਾਂ ਕਰਕੇ ਅਸੀਂ ਥੋੜ੍ਹੀ ਵੀਡੀਓ ਬਣਾਈ ਗਈ ਹੈਗੀ ਗੁਰੂ ਘਰ ਦੇ, ਪਹਿਲਾਂ ਨਹੀਂ ਬਣਾਈ ਗਈ। ਰਾਹ 'ਚ ਆਉਂਦਿਆਂ ਨੇ ਨੇੜੇ ਆ ਕੇ ਗੁਰੂ ਘਰ ਦੇ ਅਸੀਂ ਵੀਡੀਓ ਬਣਾਈ ਸੀਗੀ। ਗੁਰੂ ਘਰ ਵੇਖੋ, ਸਾਰੇ ਮੱਥਾ ਟੇਕ ਰਹੇ ਸੀਗੇ, ਦੀਵੇ ਲਾਈ ਜਾਂਦੇ ਸੀਗੇ। ਅਸੀਂ ਤਾਂ ਦੇਗ ਬਣਾ ਕੇ ਲਿਆਂਦੀ ਜਿਹੜੀ ਅਸੀਂ ਉਹ ਵੀ ਪ੍ਰਸ਼ਾਦ ਵੰਡਣਾ ਸੀਗਾ, ਸੁੱਖਿਆ ਸੀ। ਨਾਲੇ ਅਸੀਂ ਆਖਿਆ ਚਲੋ ਦੀਵੇ ਕਰ ਆਉਣੇ ਹੈਗੇ।
ਅਸੀਂ ਪਹਿਲਾਂ ਮੱਥਾ ਟੇਕ ਰਹੇ ਸੀਗੇ, ਦੇਗ ਵੰਡਣੀ ਸੀ ਜਿਹੜੀ, ਉਹ ਦੇਗ ਪ੍ਰਸ਼ਾਦ ਜਿਹੜਾ ਚੜਾਉਣਾ ਸੀਗਾ ਉਹ ਚੜਾਉਂਦੇ ਸੀਗੇ। ਉਸ ਤੋਂ ਬਾਅਦ ਅਸੀਂ ਆਖਿਆ ਚਲੋ ਦੀਵੇ ਲਾਉਣੇ ਆ ਨਿਸ਼ਾਨ ਸਾਹਿਬ 'ਤੇ। ਮੰਮੀ ਅਤੇ ਮੈਂ ਅਤੇ ਰਸ਼ਮੀਨ ਇਹ ਘਰ ਰਹਿ ਗਏ ਸੀ ਅਤੇ ਡੈਡੀ, ਅਸੀਂ ਚਾਰੋਂ ਜਾਣੇ ਆ ਗਏ ਸੀਗੇ। ਹੁਣ ਅਸੀਂ ਇੱਥੇ ਨਿਸ਼ਾਨ ਸਾਹਿਬ 'ਤੇ ਦੀਵੇ ਲਾਈ ਜਾਂਦੇ ਆ। ਦੋ ਦੀਵੇ ਤਾਂ ਨਿਸ਼ਾਨ ਸਾਹਿਬ 'ਤੇ ਲਾਤੇ ਸੀਗੇ, ਦੋ ਦੀਵੇ ਪਰੇ ਪਰਲੀ ਸਾਈਡ ਲਾਤੇ ਸੀਗੇ। ਕੰਧ ਆ ਗਈ ਕੋਲ, ਉਸ ਸਾਈਡ ਵੀ ਧਰ ਰਹੇ ਸੀ ਸਾਰੇ ਜਾਣੇ। ਗੁਰੂ ਘਰ ਬਹੁਤ ਜੀਅ ਲੱਗਦਾ ਗਾ, ਸਾਰੇ ਰੌਣਕ ਲੱਗੀ, ਸਪੀਕਰ ਲੱਗਿਆ ਸੀਗਾ, ਬਾਬਾ ਪੜ੍ਹ ਰਿਹਾ ਸੀ, ਪਾਠ ਕਰੀ ਜਾਂਦਾ ਸੀ, ਸਾਰੇ ਮੱਥਾ ਟੇਕ ਰਹੇ ਸੀ ਸਾਧ ਸੰਗਤ। ਅਤੇ ਆਉਣਾ ਜਾਣਾ ਬਣਿਆ ਰਹਿੰਦਾ ਗੁਰੂ ਘਰ, ਬਹੁਤ ਜੀਅ ਲੱਗਦਾ। ਜਾ ਕੇ ਤਾਂ ਐਂ ਲੱਗਦਾ ਜਿਵੇਂ ਗੁਰੂ ਘਰ ਬੈਠੇ ਰਹੀਏ, ਆਈਏ ਨਾ ਘਰ। ਅਸੀਂ ਤਾਂ ਕਾਫੀ ਟਾਈਮ ਲਾਇਆ ਆਉਣੇ ਹੁੰਦੇ ਹੈਗੇ। ਸ਼ਾਮ ਦਾ ਟਾਈਮ ਸੀ, ਛੇ ਦਾ ਟਾਈਮ ਸੀਗਾ, ਛੇ ਵਜੇ ਕਾਫੀ ਹਨੇਰਾ ਜਿਹਾ ਹੋ ਜਾਂਦਾ ਹੈਗਾ। ਹੁਣ ਇੱਧਰ ਮੰਮੀ ਵੀ ਮੱਥਾ ਟੇਕੀ ਜਾਂਦੀ ਸੀਗੀ। ਦੀਵੇ ਜਗਦੇ ਬਹੁਤ ਸੋਹਣੇ ਲੱਗਦੇ ਆ। ਅਗਰਬੱਤੀਆਂ ਵੀ ਲਾ ਰੱਖੀਆਂ ਸੀ ਅਤੇ ਮੋਮਬੱਤੀਆਂ ਵੀ, ਅਤੇ ਆਟੇ ਦੇ ਦੀਵੇ ਬਣਾ ਕੇ ਵੀ ਲਾ ਰੱਖੇ ਸੀਗੇ ਅੱਧਿਆਂ ਨੇ। ਅਤੇ ਅਸੀਂ ਤਾਂ ਦੂਜੇ ਦੀਵੇ ਹੀ ਲੈ ਕੇ। ਹੋ ਜੀ ਹੁਣ ਆਪਾਂ ਆ ਗਏ ਘਰ। ਰਸ਼ਮੀਨ ਪਹਿਲਾਂ ਹੀ ਭੱਜਿਆ ਆ, ਉਹ ਇੰਨੀ ਸ਼ਰਾਰਤ ਕਰਦਾ ਇਹ, ਬਾਂਹ ਛੁਡਾ ਕੇ ਇੰਨੇ ਸਾਧਨ ਉੱਥੇ, ਇਹ ਪਹਿਲਾਂ ਹੀ ਬਾਂਹ ਛੁਡਾ ਕੇ ਡੈਡੀ ਪਿੱਛੇ
ਹਾਂ ਓਏ।
ਗੁਰਦੁਆਰੇ ਕੋਲ ਭੱਜਿਆ ਹੀ।
ਡੈਡੀ ਪਿੱਛੇ ਜਾ ਵੜੇ ਸੀ ਸਾਡੇ।
ਪਾਪਾ ਜੀ ਨੇ ਧੋਖਾ ਦੇਤਾ।
ਹਾਂ,
ਇੱਕ ਮਿੰਟ ਹੱਥ ਤਾਂ।
ਦੇਗ ਖਾਓ ਪ੍ਰਸ਼ਾਦਾ, ਕੜਾਹ ਪ੍ਰਸ਼ਾਦ ਦੀ ਦੇਗ। ਸਾਰਿਆਂ ਨੂੰ ਬਾਏ। ਤੇ ਹੁਣ ਰਸ਼ਮੀਨ ਚਲਾਊਗਾ ਪਟਾਕੇ।
ਤੁਹਾਡੇ ਸਾਰਿਆਂ ਦੀ ਸਪੋਰਟ ਨਾਲ ਸਾਡਾ ਚੈਨਲ ਮੋਨੋਟਾਈਜ਼ ਹੋ ਗਿਆ। ਸਾਡਾ ਨਹੀਂ, ਆਪਣੇ ਸਾਰਿਆਂ ਦਾ ਚੈਨਲ ਮੋਨੋਟਾਈਜ਼ ਹੋ ਗਿਆ।
Gurpreet family vlog ਪੰਜ ਸੌ ਸਤਾਰਾਂ
family vlog ਪੰਜ ਸੌ ਸਤਾਰਾਂ ਨੂੰ ਜਾ ਕੇ ਸਬਸਕ੍ਰਾਈਬ ਕਰੋ।
ਜਲਦ ਤੋਂ ਜਲਦ ਲਾਈਕ ਐਂਡ ਸ਼ੇਅਰ।
ਹਾਂ, ਫੇਰ ਆਊਗਾ ਨੈਕਸਟ ਵਲੌਗ ਇਸ ਪਾਰਟ ਦਾ।
ਲੋ ਵੀ ਰਸ਼ਮੀਨ ਵਰਗੇ ਚਲਾਉਂਦੇ ਆ ਹੁਣ ਪਟਾਕੇ।
ਲੈ ਰਸਮੀ ਚਲਾ ਦੇ।
ਤੂੰ ਆਪਦੇ ਦੂਜੇ ਪਟਾਕੇ ਵੀ ਕੱਢ ਲਿਆ ਸਾਰੇ?
ਸਕਾਈ ਸ਼ਾਟ ਬਾਅਦ ਚੋਂ ਚਲਾਵਾਂਗੇ, ਹੁਣੀ ਨਹੀਂ। ਹਜੇ ਥੋੜਾ ਜਿਹਾ ਚਾਨਣ ਆ, ਪੂਰੀ ਰਾਤ ਪਿਆ।
ਉੱਥੇ ਬਾਹਰ ਚਲਾਓ।
ਬਸ।
ਹਾਏ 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 ਹਾਏ
ਇੱਕ ਲਾਡੂ ਇੱਕ ਪਹਿਲਾਂ ਆ ਮੇਰੇ ਵਿੱਚ ਵੱਜੀ ਜਾਂਦਾ ਸੀ,
ਹਾਏ ਹਾਏ, ਮੈਨੂੰ ਡਰ ਲੱਗਦਾ। ਪਰੇ ਜੇ ਹੋ ਜਾਓ, ਗੇਟ ਖੋਲੇ। ਹਾਏ ਵਾਓ,
ਮੇਰੇ ਹੱਥ ਤੇ ਆ ਕੇ ਵੱਜਿਆ।
ਹਾਏ ਹਾਏ, ਉਧਰ ਮੰਮੀ। ਹਾਏ, ਇੰਨੇ ਤੇਜ਼ ਚੱਲਦੇ ਆ ਇਹ ਰਸ਼ਮੀਨ। ਹੁਣ ਅਸੀਂ ਖਾ ਲਈ ਸੀ ਰੋਟੀ, ਇਹ ਖਾਈ ਜਾਂਦੇ ਆ, ਮੈਂ ਵੀ ਖਾ ਲਈ ਸੀ, ਰਸ਼ਮੀਨ ਨੇ ਵੀ। ਇੱਧਰ ਮੰਮੀ ਕਰੀ ਜਾਂਦੀ ਹੈਗੀ ਤਿਆਰੀ। ਇੱਧਰ ਦੇਖੋ, ਇੱਧਰ ਤੇਰਾਂ ਦੀਵੇ ਲਗਾਏ ਆ ਮੰਮੀ ਨੇ ਅਸ਼ੋਕ ਦੇ ਪੱਤੇ ਵਿੱਚ, ਦੇਗ ਬਾਬੇ ਦੀ, ਬਾਬੇ ਨਾਨਕ ਦੀ ਫੋਟੋ। ਇੱਧਰ ਮੰਮੀ ਟੇਕੀ ਜਾਂਦੀ ਆ ਮੱਥਾ। ਅਸੀਂ ਸਾਰੇ ਗੁਰੂ- ਗੁਰਦੁਆਰੇ ਵੀ ਜਾ ਆਏ ਸੀਗੇ, ਮੱਥਾ ਟੇਕ ਆਏ ਸੀ। ਬਹੁਤ ਸੋਹਣਾ ਬਣਾਇਆ ਮੰਮੀ। ਰਸ਼ਮੀਨ, ਆ ਜਾ, ਵੇਖ ਲਾ। ਵੇਖੋ, ਬਹੁਤ ਸੋਹਣਾ ਬਣਿਆ। ਰਸ਼ਮੀਨ ਅੱਜ ਨਹੀਂ ਆਖੇ ਲੱਗਦਾ, ਰੋਟੀ ਖਾਈ ਜਾਂਦਾ। ਥੈਲੀ ਨਾਲ ਹੀ ਪੀਂਦਾ ਲੱਸੀ, ਗਲਾਸ 'ਚ ਨਹੀਂ ਪਾ ਕੇ ਪੀਂਦਾ ਰਸ਼ਮੀਨ। ਲਓ ਜੀ, ਅੱਜ ਦਾ ਬਲੌਗ ਆਪਾਂ ਇੱਥੇ ਹੀ ਐਂਡ ਕਰਦੇ ਆਂ ਤੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਅੱਜ ਦਾ ਬਲੌਗ ਕਿਵੇਂ ਲੱਗਿਆ। ਤੇ ਮਿਲਦੇ ਆਂ ਕੱਲ ਨੂੰ ਇੱਕ ਨਵੇਂ ਬਲੌਗ ਨਾਲ। ਸਾਰਿਆਂ ਨੂੰ ਬਾਏ, ਸਤਿ ਸ਼੍ਰੀ ਅਕਾਲ।